ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਫ਼ਰ ਕਰਾਂਗੇ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਸ੍ਰੀ ਗੁਰੂ ਨਾਨਕ ਝੀਰਾ ਗੁਰਦੁਆਰਾ ਸਾਹਿਬ, ਜਿਹੜਾ ਕਿ ਬਿਦਰ ਦੇ ਕਰਨਾਟਕਾ ਦੇ ਵਿੱਚ ਪੈਂਦਾ। ਪੂਰਾ ਸਫ਼ਰ ਕਰਾਂਗੇ ਤੇ ਤੁਹਾਨੂੰ ਸਭ ਕੁਝ ਦੱਸਾਂਗੇ ਤੁਸੀਂ ਕਿਵੇਂ ਜਾਣਾ, ਕਿਹੜਾ ਕਿਹੜਾ ਟਰਾਂਸਪੋਰਟੇਸ਼ਨ ਰੂਟ ਤੁਸੀਂ ਲੈ ਸਕਦੇ ਹੋ ਤੇ ਰਸਤੇ ਵਿੱਚ ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਆਉਂਦੇ ਨੇ ਤੇ ਸਭ ਕੁਝ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਸਤਿ ਸ਼੍ਰੀ ਅਕਾਲ ਸਭ ਨੂੰ। ਤੇ ਅੱਜ ਹੈਗੀ ਹੈ ਜੀ ਸਾਡੇ ਹਜੂਰ ਸਾਹਿਬ ਦੇ ਵਿੱਚ ਦੂਜਾ ਦਿਨ ਤੇ ਅਸੀਂ ਅੱਜ ਜਾ ਰਹੇ ਹਾਂ ਜੀ Gurudwara Nanak ਝੀਰਾ ਸਾਹਿਬ, ਜੋ ਕਿ ਬਿਦਰ ਦੇ ਵਿੱਚ ਪੈਂਦਾ, ਕਰਨਾਟਕਾ ਦੇ ਵਿੱਚ। ਤੇ ਸਵੇਰ ਦੇ ਛੇ ਵਜੇ ਨੇ ਤੇ ਮੌਸਮ ਬੜਾ ਸੋਹਣਾ ਹੋਇਆ ਪਿਆ ਤੇ ਬੱਦਲਵਾਈ ਹੋਈ ਪਈ ਆ। ਪੰਜਾਬ 'ਚ ਵੀ ਮੀਂਹ ਪਈ ਜਾਂਦੇ ਨੇ ਤੇ ਇੱਧਰ ਵੀ ਮੀਂਹ ਵਾਲਾ ਮਾਹੌਲ ਬਣਿਆ ਹੋਇਆ। ਤੇ ਚਲੋ ਅਸੀਂ ਹਲੇ ਤਾਂ ਤਖਤ ਸਾਹਿਬ ਕੋਲੇ ਹੀ ਆ ਤੇ ਹੁਣ ਅਸੀਂ ਜਾਵਾਂਗੇ ਗੁਰਦੁਆਰਾ ਲੰਗਰ ਸਾਹਿਬ ਕੋਲੇ, ਕਿਉਂਕਿ ਜਿਹੜੀਆਂ ਵੀ ਵੈਨਸ ਹੁੰਦੀਆਂ ਨੇ ਉਹ ਗੁਰਦੁਆਰਾ ਲੰਗਰ ਸਾਹਿਬ ਤੋਂ ਮਿਲਦੀਆਂ ਨੇ। ਤੇ ਅਸੀਂ ਇੱਕ ਵਾਰ ਮੱਥਾ ਟੇਕ ਕੇ ਫਿਰ ਅਸੀਂ ਚੱਲੇ ਹਾਂ ਲੰਗਰ ਸਾਹਿਬ। ਸਵੇਰੇ ਸਵੇਰੇ ਦੇਖੋ ਕਿੰਨਾ ਸੋਹਣਾ ਲੱਗਦਾ ਤਖਤ ਸਾਹਿਬ।
ਸਰਕਾਰ ਜੀ ਦੀ ਰੱਛਾ ਮੈਂ ਸਰਗੁਰੂ ਜੀ ਦੀ ਸਦਾ ਰੱਛਾ ਮੈਂ ਬੰਦ ਮਹੀ ਜਤਨ ਮਹਾਨ ਤੇ ਨਾਨਕਾ ਸਭ ਆਪੇ ਆਪ ਵੱਡੇ ਕਿਆ ਵਡਿਆਈਆਂ ਇਸ ਕਹਿਣਾ।
ਔੜੀ ਵਜੇ ਦੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਜਾਇ। ਸੋ ਕਰਤਾ ਕਾਦਰ ਕਰੀਮ ਦੇ ਜੀਆਂ
ਵਾਹਿਗੁਰੂ ਵਾਹਿਗੁਰੂ।
ਸਾਰੀ ਕਾਰ ਕਮਾਵਣੀ ਛੋਡੀ ਕਿਤੇ ਪਾਰ ਨਾਨਕ ਕੀ ਬਾਰੀ ਹੋ।
ਸੱਚੇ ਪਾਤਸ਼ਾਹ ਮਹਾਂਪੁਰਸ਼ ਚੜ੍ਹਦੀ ਕਲਾ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ।
ਵਾਹਿਗੁਰੂ ਜੀ, ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਲੰਗਰ ਸਾਹਿਬ ਤੇ ਇੱਥੋਂ ਮਿਲਦੀ ਆ ਟੈਂਪੂ ਟਰੈਵਲਰ ਨਾਨਕ ਝੀਰਾ ਸਾਹਿਬ ਜਾਣ ਵਾਸਤੇ। ਤੇ ਮੈਂ ਤਾਂ ਪਰ ਸਵਾਰੀ ਦੇ ਹਿਸਾਬ ਨਾਲ ਹੁੰਦਾ ਤੇ ਤੁਸੀਂ ਗੱਡੀ ਵੀ ਕਰਾ ਸਕਦੇ ਹੋ। ਗੱਡੀ ਦੇ ਸਾਢੇ ਚਾਰ ਹਜ਼ਾਰ ਮੰਗਦੇ ਨੇ ਜ਼ਾਈਲੋ ਗੱਡੀ ਦੇ, ਤੇ ਬਾਕੀ ਸਾਢੇ ਕੁ ਤਿੰਨ ਸੌ ਰੁਪਇਆ ਸਵਾਰੀ ਹੁੰਦੀ ਆ। ਤੇ ਆਪਾਂ ਦੇਖਦੇ ਹਾਂ, ਆਹ ਦੇਖੋ ਸਾਰੀਆਂ ਟਰੈਵਲਰਸ ਖੜੀਆਂ ਨੇ ਜਾਣ ਨੂੰ, ਸਾਰੀਆਂ ਰੈਡੀ ਖੜੀਆਂ ਨੇ। ਟੈਂਪੂ ਟਰੈਵਲਰ ਤਾਂ ਕਾਫੀ ਫੁੱਲ ਨੇ, ਇੱਕ ਵਾਰ ਪਤਾ ਕਰ ਲਓ। ਬਾਬਾ ਜੀ, ਨਾਨਕ ਝੀਰੇ ਜਾਓਗੇ?
ਨੌ ਬੰਦੇ ਆ ਜੀ। ਤੇ ਜੀ ਸਾਨੂੰ ਆਹ ਵਾਲੀ ਟੈਂਪੂ ਟਰੈਵਲਰ ਮਿਲੀ ਆ ਤੇ ਸਾਢੇ ਤਿੰਨ ਸੌ ਰੁਪਇਆ ਪ੍ਰਾਈਸ ਆ। ਵੈਸੇ ਤੁਹਾਨੂੰ ਨੈਗੋਸੀਏਸ਼ਨ ਨਹੀਂ ਕਰ ਸਕਦੇ ਤੁਸੀਂ, ਸੇਮ ਹੀ ਪ੍ਰਾਈਸ ਆ ਸਾਰਿਆਂ ਦਾ, ਪਰ ਤੁਹਾਨੂੰ ਵਧੀਆ ਮਿਲ ਜਾਵੇ ਹਨਾ, ਬਸ ਉਹੀ ਹੈ ਕਿ ਕੰਡੀਸ਼ਨ ਵਧੀਆ ਹੋਵੇ ਤੇ ਵਧੀਆ, ਪਰ ਤੇ ਸੀਟਾਂ ਵਧੀਆ ਨੇ ਜੀ। ਵਾਹਿਗੁਰੂ ਜੀ ਵਾਹਿਗੁਰੂ, ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ। ਨਾਂਦੇੜ ਤੋਂ ਸੱਤਰ ਕਿਲੋਮੀਟਰ ਦੂਰ ਅਸੀਂ ਆ ਗਏ ਹਾਂ ਗੁਰ ਯਾਦਗਾਰੀ ਗੁਰਦੁਆਰਾ ਸਾਹਿਬ ਬਾਬਾ ਜ਼ੋਰਾਵਰ ਸਿੰਘ ਜੀ। ਇਹ ਇਤਿਹਾਸਿਕ ਗੁਰਦੁਆਰਾ ਨਹੀਂ ਹੈਗਾ, ਬਟ ਇਹ ਜਿਹੜੇ ਗੁਰ ਜਿਹੜੇ ਬਾਬਾ ਜੀ ਗੁਰਦੁਆਰਾ ਲੰਗਰ ਸਾਹਿਬ ਦੀ ਦੇਖ ਰੇਖ ਕਰਦੇ ਨੇ, ਉਹਨਾਂ ਦੀ ਦੇਖ ਰੇਖ ਹੇਠ ਬਣਾਇਆ। ਤੇ ਕਿਉਂਕਿ ਦੇਖੋ ਕਾਫੀ ਸੰਗਤ ਆਈ ਹੋਈ ਹੈ। ਜਿਵੇਂ ਆਪਾਂ ਦੇਖਦੇ ਹਾਂ ਨਾ, ਰਸਤੇ ਵਿੱਚ ਵੀ, ਰਾਹ ਦੇ ਵਿੱਚ ਵੀ ਕੋਈ ਢਾਬਾ ਵਗੈਰਾ ਕੁਛ ਨਹੀਂ ਸੀਗਾ ਹਨਾ, ਤਾਂ ਬਾਬਾ ਜੀ ਨੇ ਸੰਗਤ ਦੀ ਸਹੂਲਤ ਲਈ ਇਹ ਗੁਰਦੁਆਰਾ ਸਾਹਿਬ ਬਣਵਾਇਆ। ਤੇ ਅੱਜ ਤਾਂ ਸੰਗਤ ਬਹੁਤ ਆਈ ਹੋਈ ਹੈ। ਆਹ ਦੇਖੋ, ਇਹਦੇ ਉੱਪਰ ਉਹ ਜਹਾਜ਼ ਬਣਿਆ ਹੋਇਆ। ਤੇ ਇੱਥੇ ਰੁਕ ਕੇ ਲੰਗਰ ਪ੍ਰਸ਼ਾਦੇ ਦਾ ਇੰਤਜ਼ਾਮ ਹੈਗਾ, ਇੱਥੇ ਰਿਹਾਇਸ਼ ਦਾ ਵੀ ਇੰਤਜ਼ਾਮ ਹੈਗਾ। ਉਹ ਦੇਖੋ ਉੱਪਰ ਜਹਾਜ਼ ਬਣਿਆ। ਤੇ ਅੱਜ ਤਾਂ ਸੰਗਤ ਦਾ ਇਕੱਠ ਕਾਫੀ ਲੱਗਦਾ। ਤੇ ਅੱਜ ਵੈਦਰ ਠੰਡਾ ਹੀ ਹੈ ਜੀ, ਤਾਂ ਕਰਕੇ ਆਪਾਂ ਜੈਕਟ ਪਾ ਲਈ ਹੈ। ਪ੍ਰਸ਼ਾਦ ਲਓ ਜੀ ਸਾਰੇ। ਤੇ ਬੜਾ ਸੋਹਣਾ ਗੁਰਦੁਆਰਾ ਸਾਹਿਬ ਬਣਿਆ, ਇੱਥੇ ਲੰਗਰ ਦਾ ਪ੍ਰਬੰਧ ਵੀ ਹੈਗਾ ਦੇਖੋ। ਵਾਹਿਗੁਰੂ। ਚਲੋ ਜੀ, ਵਾਹਿਗੁਰੂ ਜੀ।
ਇਹ ਪੜਾਅ ਬਣਾਇਆ ਹੈ। ਹੁਣ ਇੱਥੇ ਗੁਰੂ ਮਹਾਰਾਜ ਦੇ ਲੰਗਰ ਚੌਵੀ ਘੰਟੇ ਚੱਲਦੇ ਰਹਿੰਦੇ ਹਨ। ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਆਉਣ ਵਾਲੀਆਂ ਸੰਗਤਾਂ ਇੱਥੇ ਰੁਕ ਕੇ ਪ੍ਰਸ਼ਾਦਾ ਪਾਣੀ ਛਕ ਕੇ Gurudwara Nanak Jhira Sahib ਦੇ ਦਰਸ਼ਨਾਂ ਲਈ ਜਾਂਦੀਆਂ ਹਨ। ਇਸ ਗੁਰੂ ਘਰ ਦੀ ਸੇਵਾ ਚੱਲਦੀ ਹੈ। ਚੱਲਦੀ ਸੇਵਾ ਵਿੱਚ ਸੰਗਤਾਂ ਦੇ ਰਹਿਣ ਲਈ ਕਮਰਿਆਂ ਦੀ ਸੇਵਾ, ਪੱਖਿਆਂ ਦੀ ਸੇਵਾ, ਲੰਗਰ ਦੀ ਸੇਵਾ ਅਤੇ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਇਸ ਗੁਰੂ ਘਰ ਦੀ।
ਉਹ ਜੀ ਆ ਗਏ ਆਪਾਂ ਜਹਾਜ਼ ਤੇ।
ਜਹਾਜ਼ ਕਿੱਥੇ ਹੈ?
ਉਹ ਸੀਗਾ ਦੇਖੋ ਬੇਟਾ।
ਮੰਮਾ ਚੱਲ ਵਿੱਚ ਕੀ
ਆ ਜਾਓ ਇੱਧਰ ਆ ਜਾਓ। ਟਿਕਟ ਦੇਤੀ। ਜਸ਼ਨ ਦੱਸੋ ਕਿਹੜੇ ਦੇਸ਼ ਨੂੰ ਜਾਣਾ?
ਨਿਊਜ਼ੀਲੈਂਡ ਘੁੰਮਣ ਚਲੀਏ ਵੀਰੇ ਹੋਣਾ ਕੋਲ। ਵਾ ਜਿਹੜਾ ਬਿਨਾਂ ਵੀਜ਼ੇ ਬਿਨਾਂ ਪਾਸਪੋਰਟ ਤੋਂ ਜਿਹਦੇ ਵਿੱਚ ਜਾ ਕੇ ਬਹਿ ਸਕਦੇ ਆ।
ਸਹੀ ਗੱਲ ਆ। ਆ ਦੇਖੋ ਵੀ ਮੌਸਮ ਬੜਾ ਸੋਹਣਾ ਤੇ ਕਿਆ ਬਾਤ ਹੈ, ਤਾਂ ਨਜ਼ਾਰਾ ਹੀ ਬੜਾ ਸੋਹਣਾ। ਸਰਹੰਦ ਏਅਰਸ। ਆਸੇ ਪਾਸੇ ਦੇਖੋ ਤੁਹਾਨੂੰ ਨਾ ਉਹ ਪਹਾੜ ਦਿਖਣਗੇ ਛੋਟੇ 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 ਛੋਟੇ। ਦੇਖੋ ਗ੍ਰੀਨਰੀ ਬਹੁਤ ਆ ਏਰੀਏ ਦੇ ਵਿੱਚ ਨਾ, ਟਾਵੇਂ ਟਾਵੇਂ ਘਰ ਦਿਖਦੇ ਨੇ। ਚਲੋ ਅੰਦਰ ਜਾ ਕੇ ਦੇਖਦੇ ਹਾਂ। ਆਹ ਦੇਖੋ ਕਿਆ ਬਾਤ, ਪੂਰਾ ਸਿਟਿੰਗ ਅਰੇਂਜਮੈਂਟ ਵੀ ਕੀਤਾ ਪਿਆ ਤੇ ਬਹੁਤ ਵਧੀਆ। ਦੇਖੋ ਹਨਾ, ਨਾਲ ਨਾਲ ਸਿੱਖ ਇਤਿਹਾਸ ਦੇ ਫੋਟੋਆਂ ਤਸਵੀਰਾਂ ਲਾ ਰੱਖੀਆਂ ਨੇ ਹਨਾ। ਕਿਆ ਬਾਤ ਹੈ, ਬਹੁਤ ਸੋਹਣਾ। ਭਾਈ ਮਤੀ ਦਾਸ ਜੀ, ਭਾਈ ਦਲ
ਜਹਾਜ਼ ਦੀਆਂ ਸੀਟਾਂ ਵੀ ਬਹੁਤ ਖੁੱਲੀਆਂ ਖੁੱਲੀਆਂ।
ਹਾਂ ਨੇ ਲਿਖਿਆ ਹੈ ਜਹਾਜ਼ ਦੇ ਵਿੱਚ ਦਸ ਮਿੰਟ ਤੋਂ ਜ਼ਿਆਦਾ ਬਹਿਣਾ ਮਨਾ ਹੈ। ਇੱਥੇ ਜੀ ਫੋਟੋਆਂ ਖਿਚਾਉਣ ਲਈ ਦੇਖੋ ਅਲੱਗ-ਅਲੱਗ ਐਨੀਮਲ ਦੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ। ਆਹ ਦੇਖੋ ਹਾਥੀ, ਊਂਠ, ਘੋੜਾ, ਬੈਲ। ਲੋਕੀ ਕਿੰਨੇ ਚਾਅ ਨਾਲ ਫੋਟੋਆਂ ਖਿਚਾ ਰਹੇ ਨੇ ਦੇਖੋ। ਨਹੀਂ ਅੱਧਾ ਘੰਟਾ ਤਾਂ ਲੱਗੂਗਾ ਯਾਰ।
ਵਾਹਿਗੁਰੂ ਜੀ ਸਾਧ ਸੰਗਤ ਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਮਾਤਾ ਭਾਗ ਕੌਰ ਜੀ ਦੇ, ਜਿਹੜਾ ਬਿਦਰ ਤੋਂ ਬਿਦਰ ਦੇ ਵਿੱਚ ਪੈਂਦਾ ਤੇ ਬਿਲਕੁਲ ਨੇੜੇ ਹੀ ਆ ਆਪਣਾ ਨਾਨਕ ਝੀਰਾ ਸਾਹਿਬ ਦੇ। ਤੇ ਇੱਥੇ ਦਾ ਇਤਿਹਾਸ ਲਿਖਿਆ ਤੇ ਮਾਈ ਭਾਗੋ ਜੀ ਨੂੰ ਆਪਾਂ ਨੂੰ ਪਤਾ ਹੀ ਹੈ, ਚਾਲੀ ਮੁਕਤੇ ਜਦੋਂ ਬਦਾਵਾ ਲਿਖ ਕੇ ਗਏ ਸੀਗੇ ਤਾਂ ਮਾਤਾ ਭਾਗ ਕੌਰ ਜੀ ਨੇ ਉਹਨਾਂ ਨੂੰ ਸਹੀ ਰਾਹ ਪਾਇਆ, ਉਹਨਾਂ ਨੂੰ ਕਿਹਾ ਕਿ ਤੁਹਾਨੂੰ ਗੁਰੂ ਨਾਲ ਖੜਨਾ ਚਾਹੀਦਾ। ਤੇ ਉਹ ਤੋਂ ਬਾਅਦ ਚਾਲੀ ਮੁਕਤੇ ਗੁਰੂ ਸਾਹਿਬ ਲਈ ਲੜੇ ਸੀਗੇ ਤੇ ਉਸ ਤੋਂ ਬਾਅਦ ਉਹ ਹਜੂਰ ਸਾਹਿਬ ਆ ਕੇ ਰਹਿਣ ਲੱਗ ਗਏ ਤੇ ਉਸ ਤੋਂ ਬਾਅਦ ਇੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਆਖਰੀ ਸਮਾਂ ਬਿਤਾਇਆ। ਕਿਆ ਬਾਤ, ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦੇ ਆ। ਇਹ ਹੈਗਾ ਨਿਸ਼ਾਨ ਸਾਹਿਬ। ਤੇ ਦੇਖੋ ਸੰਗਤ ਨਾਲ ਨਾਲ ਹੀ ਤੁਰੀ ਆਉਂਦੀ ਜਿਵੇਂ ਹਨਾ, ਗੱਡੀਆਂ ਸਵੇਰ ਦੇ ਤੁਰੇ ਹੋਏ ਸੀਗੇ।
ਵਧੀਆ।
ਇੱਥੇ ਇਹ ਤਪ ਸਥਾਨ ਆ ਮਾਤਾ ਭਾਗ ਕੌਰ ਜੀ ਦਾ, ਇੱਥੇ ਉਹਨਾਂ ਨੇ ਤਪ ਕੀਤਾ ਸੀ। ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇ ਦੇਖੋ ਜੀ ਅੱਜ ਮੀਂਹ ਬਹੁਤ ਪੈ ਰਿਹਾ ਤੇ ਮੀਂਹ ਰੁਕਣ ਦਾ ਨਾਂ ਨਹੀਂ ਲੈ ਰਿਹਾ। ਤੇ ਇਹ ਦਰਸ਼ਨ ਕਰ ਆਏ ਆ ਗੁਰਦੁਆਰਾ ਸਾਹਿਬ ਦੇ। ਅਸੀਂ ਇੱਥੇ ਚਾਹ ਦਾ ਲੰਗਰ ਲੱਗਿਆ, ਚਾਹ ਦਾ ਲੰਗਰ ਛਕਾਂਗੇ ਤੇ ਇਸ ਤੋਂ ਬਾਅਦ ਨੇੜੇ ਹੀ ਆ ਗੁਰਦੁਆਰਾ ਸਾਹਿਬ। ਅਸੀਂ ਆ ਗਏ ਜੀ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ, ਜਿਹੜਾ ਕਿ ਪੰਜ ਪਿਆਰਿਆਂ ਚੋਂ ਇੱਕ ਸੀਗੇ, ਉਹਨਾਂ ਦੀ ਯਾਦਗਾਰ ਦੇ ਵਿੱਚ ਤੇ ਗੁਰਦੁਆਰਾ ਸਾਹਿਬ ਬਣਾਇਆ ਹੋਇਆ। ਤੇ ਇਹ ਮਾਤਾ ਭਾਗ ਕੌਰ ਜੀ ਗੁਰਦੁਆਰਾ ਸਾਹਿਬ ਤੋਂ ਚਾਰ ਕਿਲੋਮੀਟਰ ਅੱਗੇ ਆ ਤੇ ਇਸ ਤੋਂ ਨੇੜੇ ਹੀ ਬਿਦਰ ਗੁਰਦ ਬਿਦਰ ਨੇੜੇ ਹੀ ਆ ਤੇ ਇੱਥੇ ਨਾਨਕ ਝੀਰਾ ਸਾਹਿਬ ਵੀ ਨੇੜੇ ਹੀ ਆ।
ਧਾਰਨ ਕੀਤੀ ਜੀ। ਚਮਕੌਰ ਸਾਹਿਬ ਦੇ ਕਰੀਬ ਜਾਂ ਜੰਗ ਲੜਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ। ਇਹ ਗੁਰਦੁਆਰਾ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦੇ ਯਾਦ ਵਿੱਚ ਬਣਿਆ ਹੈ ਜੀ। ਆਪ ਆਪਣੀ ਕਿਰਤ ਕਮਾਈ ਦਾ ਹਿੱਸਾ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਆਪ ਸਾਰਿਆਂ ਦੀ ਯਾਤਰਾ ਸਫਲ ਹੋਵੇ, ਨਾਮਦਾਨ ਗੁਰਸਿੱਖੀ ਜੀਵਨ ਬਖਸ਼ੇ। ਸਾਰੇ ਫਤਿਹ ਬੁਲਾਓ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗਨ ਜਗਨਾ ਗਨ ਜਾਇਆ ਕਿਸੀ ਆਇਆ।
ਸਾਧ ਸੰਗਤ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਨਾਨਕ ਝੀਰਾ ਸਾਹਿਬ ਬਿਦਰ ਦੇ ਵਿੱਚ, ਤੇ ਅਸੀਂ ਸਵੇਰੇ ਸੱਤ ਕੁ ਵਜੇ ਤੁਰੇ ਸੀਗੇ ਉੱਥੋਂ ਆਪਣਾ ਲੰਗਰ ਸਾਹਿਬ ਤੋਂ, ਤੇ ਸਾਢੇ ਕੁ ਬਾਰਾਂ ਹੋ ਗਏ, ਤੇ ਲਗਭਗ ਸਾਨੂੰ ਪੰਜ ਸਾਢੇ ਪੰਜ ਘੰਟੇ ਲੱਗ ਗਏ, ਵਿੱਚ ਵਿੱਚ ਨੂੰ ਰੁਕਦੇ ਵੀ ਆਏ ਆ, ਤੇ ਤੁਹਾਨੂੰ ਇੱਥੇ ਐਂਟਰੀ ਕਰਾਉਣੀ ਪੈਣੀ ਆ। ਤੇ ਫਿਰ ਆਪਾਂ ਚਲੋ ਅੰਦਰ ਦਰਸ਼ਨ ਕਰਦੇ ਹਾਂ ਗੁਰੂ ਘਰ ਦੇ। ਬਹੁਤ ਵਧੀਆ ਸਿਸਟਮ ਲਾਇਆ, ਇੱਥੋਂ ਚੈਕਿੰਗ ਕਰਕੇ ਫਿਰ ਅੰਦਰ ਜਾਣ ਦਿੰਦੇ ਨੇ ਬਈ। ਗੁਰੂ ਨਾਨਕ ਦੇਵ ਜੀ ਇਸ ਸਥਾਨ ਤੇ ਆਪਣੀ ਉਦਾਸੀਆਂ ਵੇਲੇ ਆਏ ਸੀਗੇ ਤੇ ਉਹਨਾਂ ਨੇ ਇੱਥੇ ਆ ਕੇ ਸੰਗਤ ਨੂੰ ਨਿਹਾਲ ਕੀਤਾ। ਤੇ ਆਪਾਂ ਜਾ ਕੇ ਇਤਿਹਾਸ ਦੇਖਦੇ ਹਾਂ ਇਹ ਗੁਰੂ ਘਰ ਦਾ ਕੀ ਇਤਿਹਾਸ ਹੈ। ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ, ਇੱਥੇ ਰਿਹਾਇਸ਼ ਦਾ ਪ੍ਰਬੰਧ ਵੀ ਹੈ। ਤੇ ਇੱਧਰ ਦੇਖੋ ਸਰੋਵਰ ਹੈ, ਇਸ ਥਾਂ ਤੋਂ ਆਪਾਂ ਭੋਗ ਲੈ ਸਕਦੇ ਹਾਂ। ਅੱਜ ਤੋਂ ਪੰਜ ਸੌ ਸਾਲ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੰਸਾਰ ਦੇ ਉਧਾਰ ਲਈ ਚਾਰ ਉਦਾਸੀਆਂ ਚੌਹਾਂ ਦਿਸ਼ਾਵਾਂ ਵਿੱਚ ਕੀਤੀਆਂ। ਪਹਿਲੀ ਉਦਾਸੀ ਪੂਰਬ ਦਿਸ਼ਾ ਦੀ ਕੀਤੀ ਤੇ ਦੂਜੀ ਉਦਾਸੀ ਦੱਖਣ ਦਿਸ਼ਾ ਦੀ। ਸੁਲਤਾਨਪੁਰ ਤੋਂ ਚੱਲ ਕੇ ਜੀਵਾਂ ਦਾ ਉਧਾਰ ਕਰਦੇ ਹੋਏ ਕਾਰੇਸ਼ਵਰ ਤੋਂ ਬੁਰਹਾਨਪੁਰ ਹੁੰਦੇ ਨਾਂਦੇੜ, ਜਿਹਨੂੰ ਕਿ ਅੱਜ ਸ੍ਰੀ ਹਜੂਰ ਸਾਹਿਬ ਅਬਚਲ ਨਗਰ ਵੀ ਕਹਿੰਦੇ ਹਨ, ਉਸ ਥਾਂ ਤੇ ਸਥਾਨ ਲਾਇਆ ਤੇ ਉੱਥੇ ਗੁਰੂ ਸਾਹਿਬ ਨੇ ਸੰਗਤਾਂ ਨੂੰ ਨਿਹਾਲ ਕੀਤਾ। ਤੇ ਗੋਲਕੁੰਡਾ ਹੈਦਰਾਬਾਦ ਤੋਂ ਹੁੰਦੇ ਹੋਏ ਬਿਦਰ ਸ਼ਹਿਰ ਪਹੁੰਚੇ। ਅਸਥਾਨ ਉੱਥੇ ਲਾਇਆ ਜਿੱਥੇ ਇਸ ਵੇਲੇ ਅੰਮ੍ਰਿਤ ਕੁੰਡ ਹੈ। ਪਹਾੜੀ ਦਾ ਦ੍ਰਿਸ਼ ਦੇਖ ਕੇ ਭਾਈ ਮਰਦਾਨੇ ਨੂੰ ਰਬਾਬ ਵਜਾਉਣ ਵਾਸਤੇ ਕਿਹਾ ਤੇ ਰੱਬੀ ਕੀਰਤਨ ਸ਼ੁਰੂ ਕਰ ਦਿੱਤਾ। ਸਾਰਾ ਜੰਗਲ ਮਹਿਕ ਉੱਠਿਆ। ਇਲਾਕੇ ਦੀ ਸੰਗਤ ਤੇ ਪੀਰ ਫਕੀਰ ਦਰਸ਼ਨਾਂ ਨੂੰ ਆਏ।
ਸਾਰਿਆਂ ਨੇ ਝੋਲੀ ਅੱਡ ਕੇ ਬੇਨਤੀ ਕੀਤੀ ਕਿ ਸਾਡੇ ਧੰਨ ਭਾਗ ਹਨ ਜੋ ਆਪ ਨੇ ਪੁੱਜ ਕੇ ਸਾਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ ਤੇ ਇਸ ਧਰਤੀ ਦੇ ਭਾਗ ਜਗਾਏ ਹਨ। ਆਪ ਬਖਸ਼ਿਸ਼ ਕਰੋ, ਇਹ ਧਰਤੀ ਬੜੀ ਅਭਾਗੀ ਹੈ। ਇਸ ਧਰਤੀ ਵਿੱਚ ਮਿੱਠਾ ਪਾਣੀ ਨਹੀਂ ਹੈ। ਸੌ ਡੇਢ ਸੌ ਫੁੱਟ ਡੂੰਘੇ ਖੂਹ ਪੁੱਟਣੇ ਪੈਂਦੇ ਹਨ ਤੇ ਪਾਣੀ ਨਹੀਂ ਨਿਕਲਦਾ, ਜੇ ਨਿਕਲਦਾ ਵੀ ਹੈ ਤਾਂ ਖਾਰਾ ਪਾਣੀ ਨਿਕਲਦਾ। ਆਪ ਮਿਹਰ ਕਰੋ ਤੇ ਮਿੱਠੇ ਜਲ ਦਾ ਪ੍ਰਵਾਹ ਚਲਾਓ। ਰੱਬੀ ਜੋਤ ਬਾਬਾ ਜੀ ਨੇ ਆਈਆਂ ਸੰਗਤਾਂ ਤੇ ਪੀਰ ਜਲਾਲੂਦੀਨ ਦੀ ਬੇਨਤੀ ਨੂੰ ਮੰਨ ਕੇ ਸਤ ਕਰਤਾਰ ਆਖ ਕੇ ਆਪਣੇ ਸੱਜੇ ਪੈਰ ਦੇ ਅੰਗੂਠੇ ਨੂੰ ਪਹਾੜੀ ਨੂੰ ਛੂਹਿਆ ਤੇ ਜਦੋਂ ਪੱਥਰ ਹਟਾਇਆ ਤਾਂ ਪੱਥਰ ਹਟਾਉਣ ਦੀ ਦੇਰੀ ਸੀ ਕਿ ਉੱਥੋਂ ਮਿੱਠੇ ਪਾਣੀ ਦਾ ਚਸ਼ਮਾ ਫੁੱਟ ਆਇਆ। ਇਹ ਕੌਤਕ ਦੇਖ ਕੇ ਸਾਰੀਆਂ ਸੰਗਤਾਂ ਬਾਬਾ ਜੀ ਦੇ ਚਰਨਾਂ ਤੇ ਡਿੱਗ ਪਈਆਂ। ਉਸ ਸਮੇਂ ਤੋਂ ਲੈ ਕੇ ਇਹ ਮਿੱਠਾ ਅੰਮ੍ਰਿਤ ਚਸ਼ਮਾ ਇੱਕ ਰਸ ਚੱਲ ਰਿਹਾ ਹੈ ਤੇ ਸ਼੍ਰੀ ਨਾਨਕ ਝੀਰਾ ਸਾਹਿਬ ਦੇ ਨਾਂ ਨਾਲ ਮਸ਼ਹੂਰ ਹੋਇਆ। ਲੋ ਜੀ, ਹੁਣ ਆਪਾਂ ਚੱਲਦੇ ਹਾਂ ਲੰਗਰ ਛਕਣ। ਦੇਖੋ ਮੀਂਹ ਹਲੇ ਤੱਕ ਪਈ ਜਾਂਦਾ, ਅੱਜ ਨਹੀਂ ਰੁਕਦਾ ਲੱਗਦਾ ਮੀਂਹ। ਸਾਡਾ ਸਾਰਾ ਸਫ਼ਰ ਮੀਂਹ 'ਚ ਲੰਘ ਜਾਣਾ, ਸਾਡਾ ਸਾਰਾ ਸਫ਼ਰ ਮੀਂਹ 'ਚ ਹੀ ਲੰਘ ਗਿਆ ਹਨਾ। ਆਹ ਦੇਖੋ ਜੀ, ਗੁਰੂ ਨਾਨਕ ਦੇਵ ਜੀ ਦੀਆਂ ਕੀਤੀਆਂ ਚਾਰ ਉਦਾਸੀਆਂ ਹਨਾ, ਕਿਹੜੇ ਕਿਹੜੇ ਪਾਰਟ ਦੇ ਵਿੱਚ ਗਏ ਸੀਗੇ। ਦੇਖੋ Bidar, ਵਾਹਿਗੁਰੂ ਵਾਹਿਗੁਰੂ। ਆ ਗਿਆ ਜੀ ਗੁਰੂ ਕਾ ਲੰਗਰ। ਤੁਸੀਂ ਇੱਥੇ ਮੀਂਹ ਦੇ ਮੌਸਮ 'ਚ ਆਉਂਦੇ ਹੋ ਤਾਂ ਤੁਹਾਨੂੰ ਅੰਬਰੇਲਾ ਜ਼ਰੂਰ ਨਾਲ ਰੱਖਣੀ ਚਾਹੀਦੀ ਆ, ਕਿਉਂਕਿ ਇਸ ਤੋਂ ਬਿਨਾਂ ਗੁਜ਼ਾਰਾ ਨਹੀਂ ਹੈਗਾ। ਦੇਖੋ ਇੱਕ ਮਿੰਟ ਲਈ ਵੀ ਹਾਲੇ ਤੱਕ ਮੀਂਹ ਬੰਦ ਨਹੀਂ ਹੋਇਆ ਸਵੇਰ ਦਾ, ਪਰ ਬਹੁਤ ਮਜ਼ਾ ਆ ਰਿਹਾ ਹਨਾ। ਆਹ ਦੇਖੋ ਕਿੰਨਾ ਸੋਹਣਾ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ। ਵੈਸੇ ਜੇ ਤੁਸੀਂ ਚਾਹੋ ਤਾਂ ਤੁਸੀਂ ਗੁਰੂ ਨਾਨਕ ਝੀਰਾ ਸਾਹਿਬ ਵੀ ਇੱਥੇ ਨਾਈਟ ਸਟੇ ਕਰ ਸਕਦੇ ਹੋ। ਇੱਥੇ ਆਪਸ਼ਨ ਹੈਗੀਆਂ ਨੇ, ਰੂਮ ਮਿਲ ਜਾਂਦੇ ਨੇ, ਬਟ ਜਿਵੇਂ ਕਿ ਗੱਡੀਆਂ ਬਹੁਤ ਮਿਲ ਜਾਂਦੀਆਂ ਸਵੇਰੇ ਤੋਂ ਲੈ ਕੇ ਸ਼ਾਮ ਨੂੰ ਆਰਾਮ ਨਾਲ ਆਪਾਂ ਛੇ ਸਾਢੇ ਛੇ ਵਜੇ ਪਹੁੰਚ ਜਾਂਦੇ ਹਾਂ, ਤਾਂ ਕਰਕੇ ਆਹ ਗੱਡੀ ਵਾਲਾ ਡਿਸੀਜਨ ਵੀ ਬੈਸਟ ਆ ਹਨਾ। ਨਾਲੇ ਕਾਫੀ ਗੁਰਦੁਆਰਾ ਸਾਹਿਬ ਵੀ ਕਵਰ ਹੋ ਜਾਂਦੇ ਨੇ। ਜੇ ਤੁਸੀਂ ਇੱਥੇ ਨਾਈਟ ਸਟੇ ਕਰਨੀ ਹੈ ਤਾਂ ਤੁਹਾਨੂੰ ਸਪੈਸ਼ਲ ਗੱਡੀ ਕਰਾ ਕੇ ਆਉਣੀ ਪੈਣੀ ਹੈ। ਜੀ ਹੁਣ ਆਪਾਂ ਦਰਸ਼ਨ ਕਰਦੇ ਹਾਂ ਪਵਿੱਤਰ ਸਰੋਵਰ ਦੇ। ਆਹ ਹੈਗਾ ਜੀ ਸਰੋਵਰ ਸਾਹਿਬ ਤੇ ਬਹੁਤ ਸੋਹਣਾ ਬਣਾਇਆ, ਦੇਖੋ ਕਿੰਨਾ ਡਾਊਨ ਕਰਕੇ ਬਣਾਇਆ।
ਇੱਥੇ ਆ ਕੇ ਤੁਸੀਂ ਇਸ਼ਨਾਨ ਵੀ ਕਰ ਸਕਦੇ ਹੋ। ਤੇ ਸਾਧ ਸੰਗਤ ਜੀ, ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਇਹਦੇ ਨਾਲ ਸਾਡਾ ਹੌਸਲਾ ਵੱਧਦਾ। ਤੇ thank you so much for watching this video. Baba ji ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਣ।